ਮਤਲਬ ਆ ਮਸ਼ੀਨ ਤੇ ਨਿਗਾਹ ਮਾਰੋ, ਪਹਿਲਾਂ ਤਾਂ ਮੈਨੂੰ ਉਹ ਦੱਸੋ ਵੀ ਮਸ਼ੀਨ ਕਿਹੜੇ ਕੰਮ ਦੀ ਆ। ਕਰਨੇ ਪਿੱਛੇ ਨੂੰ ਹਟੀ ਚੱਲੀ ਪੁੱਤ, ਹਟੀ ਚੱਲੀਗਾ ਪਿੱਛੇ ਨੂੰ, ਹਟੀ ਚੱਲੀਗਾ, ਹਟੀ ਚੱਲੀ, ਇਹਦੇ ਸਿਰੇ ਜਾਵੜੀ, ਸਿਰੇ ਜਾਵੜੀ। ਇਹ ਮਸ਼ੀਨ ਦੱਸੋ ਮੈਨੂੰ ਕਿਹੜੇ ਕੰਮ ਦੀ ਆ। ਅਸਲ ਦੇ ਵਿੱਚ ਸੱਜਣੋ, ਆਹ ਮਸ਼ੀਨਾਂ ਜਿਹੜੀਆਂ ਤੁਹਾਡੇ ਸਾਹਮਣੇ ਦਿਖਦੀਆਂ ਨਾ, ਇਹ ਮਸ਼ੀਨਾਂ ਨਾ ਅਸਲ ਦੇ ਵਿੱਚ ਆਪਣੇ ਪੰਜਾਬ ਦਾ ਆਹ ਗੱਭਰੂ ਇਹ ਮਸ਼ੀਨਾਂ ਬਣਾਉਂਦਾ। ਆਹ ਬੰਦਾ ਇਹ ਮਸ਼ੀਨ ਇਹਨੇ ਹੱਥੀਂ ਬਣਾਈ ਆ, ਇਹਦੀ ਇੱਕ ਇੱਕ ਚੀਜ਼ ਇਹਨੇ ਬਣਾਈ ਆ ਇਸ ਮੁੰਡੇ ਨੇ। ਆਪਾਂ ਇਹਦੇ ਨਾਲ ਗੱਲਬਾਤ ਕਰਾਉਂਦੇ ਆ। ਤੁਸੀਂ ਇਹ ਦੇਖੋ ਵੀ ਸਾਡੇ ਪੰਜਾਬ ਦੇ ਮੁੰਡੇ ਗੱਭਰੂ ਜਿਨ੍ਹਾਂ ਨੇ ਤਰੱਕੀ ਕਰਨੀ ਆ, ਦੇਖੋ ਭੋਰਾ ਜਵਾਕ ਆ ਤੇ ਇਹ ਬੰਦਾ ਕਿੱਡੀਆਂ ਕਿੱਡੀਆਂ ਮਸ਼ੀਨਾਂ ਬਣਾ ਕੇ ਦੁਨੀਆ ਨੂੰ ਵੇਚ ਰਿਹਾ। ਗੱਭਰੂ ਆਹ ਕਈ ਮਸ਼ੀਨਾਂ ਗੇਅਰ ਬਾਕਸ ਲੱਗਿਆ ਕਿ ਇੱਕ ਮਸ਼ੀਨ ਇੱਕ ਦੂਜੇ ਨਾਲ ਜੁੜੀ ਵੀ ਆ ਇਹ?
ਇਹ ਵੀਰੇ ਸ਼ਾਫਟਾਂ ਵਾਸਤੇ ਲੱਗੀਆਂ ਹੋਈਆਂ ਨੇ। ਇਹ ਇਕੱਲੀ ਪਹਿਲਾਂ ਜਿਵੇਂ ਫਰੀਦਾਬਾਦ ਜਾਂ ਦਿੱਲੀ ਤੋਂ ਮਸ਼ੀਨਾਂ ਆਉਂਦੀਆਂ ਸੀ, ਉਹ ਕੀ ਕਰਦੇ ਸੀ, ਇੱਕ ਦੂਜੇ ਨੂੰ ਚਲਾਉਣ ਵਾਸਤੇ ਨਾ ਇਹਨਾਂ 'ਚ ਚੈਨ ਸਿਸਟਮ ਪਾ ਦਿੰਦੇ ਸੀਗੇ।
ਹੂੰ ਹੂੰ ਅੱਛਾ
ਉਹ ਕੀ ਹੁੰਦਾ ਸੀ, 6 ਮਹੀਨੇ ਸਾਲ ਦੇ ਅੰਦਰ ਟੁੱਟ ਜਾਂਦਾ ਸੀਗਾ।
ਅੱਛਾ।
ਅਸੀਂ ਜਿਹੜਾ ਟਰੈਕਟਰ ਦੇ ਲੱਗਿਆ ਹੁੰਦਾ ਆਪਣਾ ਗੇਅਰ ਬਾਕਸ ਰੋਟਾਵੇਟਰ ਦੇ, ਅਸੀਂ ਉਹ ਗੇਅਰ ਬਾਕਸ ਲਿਆਂਦਾ, ਉਹਦੇ ਹੁੰਦਾ ਘੱਟੋ ਘੱਟ 500 ਚੱਕਰ ਤੇ ਚੱਲਦਾ।
ਹੂੰ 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 ਪਹਿਲਾਂ ਮੈਨੂੰ ਦਿਖਾਓਗੇ ਤੁਹਾਡੇ ਕੋਲੇ ਉਹ ਚਾਈਨਾ ਵਾਲੀ ਮਸ਼ੀਨ ਹੈਗੀ? ਉਰੇ ਆਇਓ।
ਹਾਂਜੀ ਹਾਂਜੀ
ਪਹਿਲਾਂ ਕਿਵੇਂ ਹੁੰਦਾ ਸੀ ਮੈਂ ਤੁਹਾਨੂੰ ਦਿਖਾਉਣਾ। ਇਹ ਪਹਿਲਾਂ ਆਹ ਚੈਨਾਂ ਹੁੰਦੀਆਂ ਸੀ ਹਨਾ, ਆਹਾ
ਹਾਂਜੀ ਹਾਂਜੀ ਵੀਰੇ, ਹਾਂਜੀ
ਇਹ ਆਹ ਚੈਨ ਸਿਸਟਮ ਹੁੰਦਾ ਸੀ ਪਹਿਲਾਂ, ਆਹਾ ਚੈਨ ਸਿਸਟਮ ਹੁੰਦਾ ਹਨਾ,
ਜੀ ਵੀਰੇ, ਜੀ ਵੀਰੇ। ਇਹ ਥੋੜ੍ਹੇ ਟਾਈਮ 'ਚ ਢਿੱਲਾ ਹੋ ਜਾਂਦੇ ਸੀ ਚੈਨਾਂ ਤੇ ਉਹ ਦਿੱਕਤ ਕਰਦੇ ਸੀ, ਰਿਪੇਅਰ ਵੱਧ ਸੀ
ਚੈਨਾਂ ਦੀ ਰਿਪੇਅਰ ਵੱਧ ਸੀ। ਹੁਣ ਉੱਤੇ ਆਉਂਦੇ ਆ ਕਰਨੇ, ਹੁਣ ਉੱਤੇ ਆਉਂਦੇ ਆ, ਹੁਣ ਗੱਲ ਸਮਝ ਆਊਗੀ। ਫਿਰ ਤੁਸੀਂ ਲਿਆਂਦਾ ਟਰੈਕਟਰ ਵਾਲਾ ਗੇਅਰ ਬਾਕਸ,
ਜੀ। ਰੋਟਾਵੇਟਰ ਵਾਲਾ ਗੇਅਰ ਬਾਕਸ,
ਹਾਂ ਉਹਦਾ ਰੂਟਾਵੇਟਰ ਵਾਲਾ ਗੇਅਰ ਬਾਕਸ ਤੇ ਗੇਅਰ ਬਾਕਸ ਲਾਤੇ।
ਹਾਂਜੀ, ਗੇਅਰ ਬਾਕਸ ਲਾਤੇ। ਗੇਅਰ ਬਾਕਸ ਨਾਲ ਇੱਕ ਤਾਂ ਇਹਦੀ ਉਮਰ ਵੱਧ ਗਈ, ਲਾ ਲਓ 10 ਸਾਲ ਗੇਅਰ ਬਾਕਸ ਮਰਦਾ ਹੀ ਮਰਦਾ ਨਹੀਂ।
ਹੂੰ
ਇਹਦਾ ਤੇਲ ਪਾਣੀ ਚੈੱਕ ਕਰਦੇ ਰਹੋ ਤਾਂ ਇਹਨੂੰ ਕੋਈ ਦਿੱਕਤ ਆਉਂਦੀ ਉਹ ਆਉਂਦੀ ਨਹੀਂ, ਠੀਕ ਹੈ।
ਹੂੰ ਹੂੰ ਹਾਂ, ਇਹਦੇ ਵਿੱਚ ਢਿੱਲ ਢੁੱਲ ਪੈਣ ਵਾਲਾ ਕੋਈ ਟੁੱਟਣ ਭੱਜਣ ਵਾਲੇ ਖਤਮ ਹੀ ਹੋ ਗਿਆ।
ਕੋਈ ਚੱਕਰ ਨਹੀਂ ਵੀਰ ਜੀ, ਉੱਥੇ ਚੱਲਦਾ ਹੈ 500 ਚੱਕਰ ਦੇ ਟਰੈਕਟਰ ਤੇ, ਆਪਣਾ ਤਾਂ ਚੱਕਰ ਹੈ ਸਾਲਾ 70 80 ਹੈ।
ਫਿਰ ਲੋਡ ਵਾਲੇ ਹੈ ਨਹੀਂ, ਫਿਰ ਲੋਡ ਹੈ ਨਹੀਂ,
ਹਾਂਜੀ, ਫਿਰ ਕੋਈ ਲੋਡ ਜ਼ਿਆਦਾ ਲੋਡ ਹੈ ਨਹੀਂ, ਸਾਰਾ ਲੋਡ ਕੱਲੀ ਕੱਲੀ ਸ਼ਾਫਟ ਤੇ ਵੰਡ ਗਿਆ, ਕੱਲੇ ਕੱਲੇ ਗੇਅਰ ਬਾਕਸ ਤੇ ਸਾਰਾ ਲੋਡ ਬਣ ਗਿਆ ਜੀ ਇਹ।
ਤੇ ਬਾਕੀ ਸਾਰਾ ਸਿਸਟਮ ਉਹੀ ਲਾਤਾ। ਇਹਦੀ ਰਿਪੇਅਰ ਘਟ ਗਈ, ਪਰ ਇਹ ਤਾਂ ਯਾਰ ਇੰਨੇ ਗੇਅਰ ਬਾਕਸ ਲੱਗਣ ਨਾਲ ਮਹਿੰਗਾ ਬਹੁਤ ਬਣ ਗਿਆ ਹੋਊਗਾ ਜਗਾੜ ਫਰੀਦਾਬਾਦ ਵਾਲੇ।
ਨਹੀਂ ਨਹੀਂ, ਕੋਈ ਜ਼ਿਆਦਾ ਕੋਈ ਮਹਿੰਗਾ ਨਹੀਂ ਹੈਗਾ ਜੀ।
ਅੱਛਾ, ਇਹ ਮਹਿੰਗੀ ਨਹੀਂ ਜਾਂਦਾ ਉਹ ਫਰੀਦਾਬਾਦ ਵਾਲੀ ਮਸ਼ੀਨ ਨਾਲੋਂ ਮਹਿੰਗੀ ਨਹੀਂ।
ਨਹੀਂ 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 ਨਹੀਂ, ਮਹਿੰਗੀ ਨਹੀਂ, ਉਹਦੇ ਬਰਾਬਰ ਹੀ ਮਸ਼ੀਨ ਪੈਂਦੀ ਹੈ ਇਹ, ਪਰ ਇਹਦੇ ਵਿੱਚ ਬਹੁਤ ਜ਼ਿਆਦਾ ਕੁਆਲਿਟੀ ਵੱਧ ਗਈ।
ਤੁਸੀਂ ਇਹ ਦੇਖੋ ਕੰਮ ਕਰਨ ਵਾਲੇ ਮੁੰਡੇ, ਇਹ ਦੇਖੋ ਕਿ ਇਹ ਬੰਦੇ ਨੇ ਉਹ ਚੈਨਾਂ ਦੇ ਥਾਂ ਤੇ ਆਹ ਸਿਸਟਮ ਲਾਤਾ, ਕਾਸਟ ਫੇਰ ਬਰਾਬਰ ਹੀ ਲਿਆਤੀ। ਹੁਣ ਇਹ ਕੰਮ ਕਿਵੇਂ ਕਰਦੀ ਹੈ, ਮਾੜਾ ਜਿਹਾ ਕੰਮ ਕਰਦੀ ਦਿਖਾਓਗੇ ਵੀ ਕੰਮ ਕੀ ਕਰੂਗੀ ਤੇ ਕਿਵੇਂ ਕਰੂਗੀ ਤੇ ਕਿਹਦੇ ਕੰਮ ਆਊਗੀ ਇਹ ਮਸ਼ੀਨ?
ਹਾਂਜੀ, ਕੰਮ ਕਰਦੇ ਵੀਰੇ। ਇਹ ਮਸ਼ੀਨ ਸਾਡੀ ਹੈਗੀ ਡਿਲੀਵਰੀ ਤੇ, ਇਹ ਓਕੇ ਹੋਈ ਖੜੀ ਹੈ, ਇਹ ਤੇ ਇਹਦੇ ਤਾਂ ਦੇਣੀ ਹੈ।
ਇਹ ਤਾਂ ਆਪਾਂ ਦੇਣੀ ਆ।
ਇਹਦਾ ਸਿਰਫ ਕਲਿੰਪ ਤੁਹਾਨੂੰ ਵੈਸੇ ਵੀਡੀਓ ਦਿਖਾ ਸਕਦੇ ਆ ਤੁਹਾਨੂੰ। ਮਸ਼ੀਨ ਸਾਡੇ ਲਵੇ ਅੰਦਰ ਵੀ ਦੋ ਮਸ਼ੀਨਾਂ ਚੱਲ ਰਹੀਆਂ ਨੇ,
ਫਿਰ ਫਰੀਦਾਬਾਦ ਵਾਲੀ ਦਿਖਾਓਗੇ ਕਿ ਉਹ ਕੰਮ ਤਾਂ ਇਹਨੇ ਉਹੀ ਕਰਨਾ?
ਕੰਮ ਤਾਂ ਇਹਨਾਂ ਵੀ ਉਹੀ ਕਰਨ। ਨਹੀਂ, ਸਾਡੀ ਆਪਦੀ ਇੱਕ ਦੂਜੀ ਵੀ ਮਸ਼ੀਨ ਬਣੀ ਹੋਈ ਹੈ ਨਾ ਖੁਦ ਹੀ।
ਦੋਨੇ ਦਿਖਾਈ ਖਾ ਉਹ ਕਿਵੇਂ ਕੰਮ ਕਰਦੀ ਹੈ, ਮਾੜਾ ਕਰਨੇ ਪਤਾ ਤਾਂ ਲੱਗੇ ਨਾ ਵੀ ਇਹ ਮਸ਼ੀਨ ਕੀ ਕਰੂਗੀ।
ਹਾਂਜੀ, ਉਹ ਮਸ਼ੀਨ
ਅਕਸਰ ਆ ਵੀਰੇ ਦਿਖਾਇਓ ਖਾਂ ਚਲਾ ਕੇ ਸੋਹਣੇ ਦਿਖਾਓਗੇ?
ਆ ਇਹਦੇ ਉੱਤੇ ਰੋਲ ਚੜਾ ਲਿਆ ਆਪਾਂ। ਆਹ ਰੋਲ ਚੜਾ ਕੇ ਇਹਨੂੰ ਕੀ ਕਰਕੇ ਦੇਊਗੀ ਇੰਨੇ ਵਾਰੀਆਂ ਦੇ ਵਿੱਚ ਬਾਈ?
ਇਹ ਜਿਹੜਾ ਅੱਜ ਕੱਲ੍ਹ ਘਰਾਂ ਦੇ ਵਿੱਚ ਚੁਗਾਠਾਂ ਲੱਗਦੀਆਂ ਨੇ ਨਾ, ਉਹਨਾਂ ਦਾ ਬਾਜੂ ਇੱਕ ਵਾਰ 'ਚ ਹੀ ਤਿਆਰ ਕਰਕੇ ਦੇਊਗੀ।
ਹਾਂਜੀ। ਅੱਛਾ, ਉਹ ਐਵੇਂ ਤਿਆਰ ਹੁੰਦਾ।
ਹਾਂਜੀ। ਪਹਿਲਾਂ ਜਿਹੜਾ ਇਹ ਕੰਮ ਸੀ, ਇਹ ਬੈਂਡਿੰਗ ਪ੍ਰੈਸ ਦਾ ਹੁੰਦਾ ਸੀਗਾ, ਇਹਨਾਂ ਇੱਕ ਵਾਰ 'ਚ ਸਾਰਾ ਕੰਮ ਕਰਤਾ ਇਹ। ਇਹ ਹੌਲੀ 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 ਸਾਰਾ ਪੀਸ ਮੁੜਦਾ ਮੁੜਦਾ ਮੁੜਦਾ।
ਉਹ ਅੱਛਾ, ਉਹ ਯਾਰ ਮੁੱਢੋਂ ਪਾਉਣ ਲੱਗ ਜਾਂਦੀ ਆ, ਸਿਰੇ ਤੱਕ ਥੋੜਾ ਥੋੜਾ ਦਬਾਅ ਵਧਾਈ ਜਾਂਦੀ ਆ।
ਜੀ ਜੀ ਵੀਰੇ ਜੀ। ਇਹ ਸਿਰੇ ਤੇ ਲਿਆ ਕੇ ਪੀਸ ਬਣਾ ਦਿੰਦੀ ਹੈ,
ਕਮਾਲ ਆ ਓਏ ਕਰਨੇ। ਓਏ ਉਧਰੋਂ ਨਾ ਜਿਹੜਾ ਮੈਂ ਸੋਚਾਂ ਬਈ ਸਾਰੇ ਹੈ ਤਾਂ ਲਾਟੂ ਜੇ ਇੱਕੋ ਜਿਹੇ ਹੀ, ਬਈ ਇਹ ਲਾਟੂ ਜੇ ਤਾਂ ਇੱਕੋ ਜਿਹਾ, ਇਹ ਕੀ ਕਰਦੀ ਆ, ਇਹ ਥੋੜਾ ਥੋੜਾ ਬੈਂਡ ਪਾਈ ਜਾਂਦੀ ਆ, ਥੋੜਾ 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 ਬੈਂਡ ਪਾ ਕੇ ਜਮਾਂ ਸਿਰੇ ਤੇ ਆ ਕੇ ਪੂਰਾ ਸਿਰਾ ਕਰ ਦਿੰਦੀ ਆ।
ਪੂਰਾ ਬਾਜੂ ਪੀਸ ਤਿਆਰ ਕਰ ਦਿੰਦੀ ਹੈ ਜੀ।
ਤੇ ਉਦੋਂ ਬਾਅਦ
ਫਿਰ ਉਸ ਤੋਂ ਬਾਅਦ ਇਹ ਆਟੋਮੈਟਿਕ ਹੀ ਚੱਲਦੀ ਹੈ। ਇਹਨੂੰ ਇੱਕ ਵਾਰੀ ਪੀਸ ਭਰੋ, ਉਸ ਤੋਂ ਬਾਅਦ ਆਟੋਮੈਟਿਕ ਚੱਲੂਗੀ ਜਦ ਤੱਕ ਵੈਲ ਨਹੀਂ ਖਤਮ ਹੁੰਦਾ।
ਉਹ ਆਪਾਂ ਇਹਨੂੰ ਕਹਤਾ ਵੀ 10-10 ਫੁੱਟ ਦੇ ਕੱਟਣੇ ਨੇ, 10-10 ਫੁੱਟ ਦੇ ਕੱਟ ਕੱਟ ਕੇ ਸਿੱਟੀ ਜਾਣੇ।
10 10 ਦੇ ਕੱਟਣੇ ਨੇ, ਇੱਕ ਕੱਟ ਕੱਟ ਆਪੇ ਸਿੱਟੀ ਜਾਣੀ ਹੈ ਜੀ ਇਹਨੇ।
ਅੱਛਾ,
ਅੱਗੇ ਬੰਦਾ ਚੱਕਣ ਵਾਲਾ ਚਾਹੀਦਾ, ਪੀਸ ਇਹਨਾਂ ਆਪੇ ਕੱਟੀ ਜਾਣੇ ਨੇ, ਆਪੇ ਸਿੱਟੀ ਜਾਣੇ ਨੇ।
ਹਾਂ, ਤੇ ਇਹ ਤੁਹਾਡੇ ਵਾਲੀ ਵੀ ਸੇਮ ਐਵੇਂ ਕੰਮ ਕਰੂਗੀ?
ਹਾਂ, ਸਾਡੇ ਵਾਲੀ ਵੀ ਐਵੇਂ ਕੰਮ ਕਰੂਗੀ। ਇਹਦੇ ਵਿੱਚ ਵੀਰੇ ਸਿਸਟਮ ਹੁੰਦਾ, ਇਹ ਸਿੰਗਲ ਪਤਾਮ ਦੀ ਹੈ, ਉਹ ਡਬਲ ਪਤਾਮ ਦੀ ਹੈ।
ਹੂੰ
ਜਿਵੇਂ ਘਰਾਂ ਦੇ ਵਿੱਚ ਜਿੱਥੇ ਇੱਕ ਦਰਵਾਜ਼ਾ ਲੱਗਣਾ, ਉੱਥੇ ਤਾਂ ਸਿੰਗਲ ਚੁਗਾਠ ਲੱਗਦੀ ਹੈ।
ਹੂੰ ਹੂੰ ਹਾਂ ਹਾਂ
ਜਿੱਥੇ ਦੋ ਡਬਲ ਦਰਵਾਜ਼ਾ ਲੱਗਣਾ, ਮੰਨ ਲਓ ਪਲਾਈ ਵਾਲਾ ਤੇ ਜਾਲੀ ਵਾਲਾ, ਉੱਥੇ ਡਬਲ।
ਹੂੰ ਡਬਲ ਵਾਲੀ ਚਲਾ ਕੇ ਦਿਖਾਈ।
ਡਬਲ ਵਾਲੀ ਸਾਡੀ ਇਹ ਹੈ, ਸਿੰਗਲ ਵਾਲੀ ਸਾਡੀ ਇਹ ਹੈ। ਡਬਲ ਵਾਲੀ ਵੀ ਇਦਾਂ ਹੀ ਚੱਲਦੀ ਹੈ, ਦੇਖੋ
ਕਿਉਂ ਓਏ,
ਆਟੋਮੈਟਿਕ ਚੱਲੂਗੀ, ਆਟੋਮੈਟਿਕ ਇਹ ਕੱਟੂਗੀ,
ਜਦੋਂ ਇਹਦੀ ਲੈਂਥ ਪੂਰੀ ਹੋ ਗਈ
ਇਹਨਾਂ ਆਪਦੇ ਆਪੇ ਵੱਢ ਦੇਣਾ ਵੀਰੇ।
ਇਹਨੇ ਆਪੇ ਵੜ ਦੇਣਾ। ਆ ਖੜ ਗਈ। ਉਹ ਭਰਾਵਾ ਇੱਕ ਮਿੰਟ 'ਚ ਹੀ
ਇਹ ਸਭ ਤੋਂ
ਚੱਲਣ ਦੇ, ਇੱਕ ਵਾਰੀ ਕੱਟ ਲੈਣ ਦੇ ਹੋਰ, ਇਹਦਾ ਪਤਾ ਵੀ ਨਹੀਂ ਲੱਗਣਾ। ਲੈ ਕਮਾਲ ਆ।
ਬੰਦ ਕਰੀ।
ਮਾੜਾ ਜਿਹਾ ਇੱਧਰਲੇ ਪਾਸੇ ਆਈ, ਇੱਧਰਲੇ ਪਾਸੇ ਆਈ ਬਾਈ। ਉਹ ਦੇਖ ਯਾਰ, ਸਿੱਧੀ ਪੈਂਦੀ ਆ ਇਹਦੇ ਵਿੱਚ। ਆਹ ਦੇਖ, ਇੱਥੋਂ ਤੇ ਮਾੜਾ ਜਿਹਾ ਬੈਂਗ ਪਾਉਂਦੀ ਆ, ਇੱਥੋਂ ਇੱਥੇ ਤਾਂ ਮਾੜਾ ਜਿਹਾ ਬੈਂਗ ਪਾਉਂਦੀ ਆ। ਐਦੂ ਗਾਹਾਂ ਦੇਖ, ਬੈਂਗ ਪਾਉਂਦੀ ਜਾਂਦੀ ਆ, ਪਾਉਂਦੀ ਜਾਂਦੀ ਆ। ਇੱਥੇ ਆ ਕੇ ਇਹਨੇ ਮਾੜਾ ਜਿਹਾ ਦੂਜਾ ਬੈਂਗ ਸ਼ੁਰੂ ਕਰਤਾ, ਫਿਰ ਵਧਾਤਾ, ਫਿਰ ਵਧਾਤਾ, ਵਧਾਤਾ, ਵਧਾਤਾ। ਇੱਥੇ ਆ ਕੇ ਦੇਖ ਤੂੰ ਐਂ ਕਰਤਾ, ਤੇ ਇੱਥੇ ਆ ਕੇ ਇਹਨੇ ਆਹ ਲਾਤਾ। ਲੈ ਆਹ ਖੂੰਜੇ ਜੇ ਕਲੀਅਰ ਕਰਦੇ ਆ ਇਹਦੇ ਨਾਲ, ਚੱਕਰੇ ਜੇ ਨਾਲ, ਤੇ ਉੱਥੇ ਵੱਢ ਕੇ ਪਰੇ ਮਾਰਦੇ ਆ। ਦੇਖੀ ਵੱਢਦੀ, ਦੇਖੀ ਕਿਉਂ ਪਤਾ ਹੀ ਨਹੀਂ।
ਵੀਰ ਜੀ, ਸਭ ਤੋਂ ਵੱਡੀ ਗੱਲ ਇਹਦੀ ਕੀ ਖਾਸੀਅਤ ਹੈ, ਇਹਦੇ ਜਿਹੜੀ ਇਹ ਕੋਰਾਂ ਨੇ ਲੱਕੜ ਵਾਂਗੂ ਤਿੱਖੀਆਂ ਆਉਣਗੀਆਂ। ਜਿਹੜੀ ਪ੍ਰੈਸ ਤੇ ਬਣਦੀ ਹੈ, ਬੈਂਡਿੰਗ ਪ੍ਰੈਸ ਤੇ, CNC ਤੇ ਬਣਦੀ ਹੈ, ਉਹਦੀਆਂ ਕੋਰਾਂ ਇਹ ਗੋਲ ਹੁੰਦੀਆਂ ਨੇ।
ਆਹ ਸੇ ਯਾਰ ਜਿਹੜਾ ਆਹਾ ਕਰਨੇ, ਆਹਾ ਨਾ ਆਹਾ ਪੁੱਤ ਦਾ ਆਹ ਚੱਲਦਾ ਖੂੰਜਿਆਂ 'ਚ, ਆਹਾ ਆਹਾ ਇਹ ਕਰਦਾ ਇਹਨੂੰ ਤਿੱਖੀਆਂ।
ਹਾਂਜੀ, ਬਹੁਤ ਤਰ੍ਹਾਂ ਦੇ ਸਿਸਟਮ ਲੱਗੇ ਹੋਏ ਨੇ ਅੰਦਰ ਜੋ ਇਹਨੂੰ ਤਿੱਖਿਆ ਕਰਦੇ ਨੇ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਥੋੜ੍ਹੇ ਥੋੜ੍ਹੇ ਨਾਲ ਸਾਰਾ ਤਿੱਖਾ ਹੋ ਜਾਂਦਾ ਹੈ।
ਤੂੰ ਇਹ ਦੇਖ ਵੀ ਉਹ ਲੰਮੀ ਕਿੰਨੀ ਆ, ਉਹ ਮਾੜਾ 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 ਉਹਨੂੰ ਹੌਲੀ ਹੌਲੀ ਢਾਲਦੀ ਐ, ਇੱਕਦਮ ਨਹੀਂ ਉਹ ਚਾਦਰ ਨੂੰ ਵਧਣ ਨਹੀਂ ਦਿੰਦੀ ਇਹ, ਹਨਾ?
ਹਾਂਜੀ ਜੀ, ਹਾਂਜੀ, ਇਹੀ ਸੇਮ ਕੰਮ ਆਪਣੀ ਉਹ ਮਸ਼ੀਨ ਨੇ ਕਰਨਾ ਹੈ ਤੇ ਆਪਾਂ ਇਹ ਮਸ਼ੀਨਾਂ ਸੇਲ ਵੀ ਕਰਦੇ ਹਾਂ,
ਅੱਛਾ, ਤੁਸੀਂ ਉਹ ਮਸ਼ੀਨਾਂ ਬਣਾ ਕੇ ਦਿੰਨੇ ਆ,
ਬਣਾ ਕੇ ਵੀ ਦਿੰਨੇ ਆ, ਬਾਜੂ ਵੀ ਸੇਲ ਕਰਦੇ ਆ ਵੀਰੇ ਆਪਾਂ।
ਜਿਹੜੇ ਲੋਕ ਚਗਾਠਾਂ ਦਾ ਕੰਮ ਕਰਦੇ ਆ ਉਹ ਤੁਹਾਡੇ ਤੋਂ ਲੈ ਕੇ ਜਾਂਦੇ ਆ ਆਹ।
ਉਹ ਸਾਡੇ ਤੋਂ ਬਾਜੂ ਲੈ ਜਾਂਦੇ ਨੇ ਤੇ ਜਿਨ੍ਹਾਂ ਨੇ ਮਸ਼ੀਨਾਂ ਬਣਵਾਉਣੀਆਂ ਮਸ਼ੀਨ ਵੀ ਬਣਵਾ ਲੈਂਦਾ।
ਹਾਂ
ਹੁਣ ਜਿਹੜਾ ਸੱਜਣ ਇੱਕ ਸਾਡਾ ਬਾਜੂ ਜ਼ਿਆਦਾ ਲੱਗਦਾ ਸੀ ਆ ਬੰਦੇ ਲਵੇ, ਇਹ ਕਹਿੰਦਾ ਸਾਨੂੰ ਮਸ਼ੀਨ ਹੀ ਦੇ ਦਿਓ ਬਣਾ ਕੇ, ਤਾਂ ਇਹਨਾਂ ਨੂੰ ਅਸੀਂ ਮਸ਼ੀਨ ਹੀ ਦੇ ਦਿੱਤੀ।
ਹਾਂ ਯਾਰ ਮੈਨੂੰ ਐਂ ਦੱਸ ਵੀ ਜਿਵੇਂ ਹੁਣ ਇਹ ਫਿਰ ਸਿੰਗਲ ਪਤਾਮ ਤੇ ਡਬਲ ਪਤਾਮ ਦੋਨਾਂ ਤੇ ਕੰਮ ਕਰੂਗੀ?
ਇਹ ਡਬਲ ਪਤਾਮ ਦੇ ਵਿੱਚ ਦੋ ਤਰ੍ਹਾਂ ਦੇ ਸਾਈਜ਼ ਕੱਢੂਗੀ ਵੀਰੇ, ਇੱਕ ਤਾਂ 1.5 ਇੰਚੀ ਸਾਈਡ ਵਾਲੀ ਟੱਕਰ, ਇੱਕ 2 ਇੰਚੀ, ਤੇ ਇਹਦੇ ਵਿੱਚ 3 ਇੰਚੀ ਦੀ ਵੀ ਆਪਸ਼ਨ ਹੈਗੀ ਹੈ, ਉਹ ਅਗਲੇ ਦੀ ਚੁਆਇਸ ਤੇ ਡਿਪੈਂਡ ਹੈ, ਜੇ ਅਗਲਾ ਚਾਹੁੰਦਾ ਤਾਂ ਕਰ ਸਕਦਾ।
ਹੂੰ ਹੂੰ ਉਹ ਤਾਂ ਮਸ਼ੀਨ ਦੀ ਐਡਜਸਟਮੈਂਟ ਕਰ ਸਕਦੇ ਆ, ਪਰ ਇਹ ਕਰੂਗੀ ਡਬਲ ਪਤਾਮ ਦਾ ਕੰਮ ਹੀ।
ਉਹ ਮਸ਼ੀਨ ਦੀ ਐਡਜਸਟਮੈਂਟ ਹੈਗੀ ਇਹਦੇ ਵਿੱਚ। ਇਹ ਸਿਰਫ ਡਬਲ ਪਤਾਮ ਦਾ ਕੰਮ ਕਰੂਗੀ, ਸਿੰਗਲ ਦੀ ਅਲੱਗ ਬਣੂਗੀ ਮਸ਼ੀਨ।
ਜੇ ਉਹਨੇ ਸਿੰਗਲ ਪਤਾਮ ਦੀ ਲੈਣੀ ਹੈ ਤਾਂ ਸਿੰਗਲ ਪਤਾਮ ਦੀ ਮਸ਼ੀਨ ਹੀ ਅੱਡ ਬਣੂਗੀ ਫਿਰ ਪੂਰੀ ਦੀ ਪੂਰੀ, ਫਿਰ ਮਸ਼ੀਨ ਹੀ ਅੱਡ ਬਣੂਗੀ। ਆਹ ਉਹ ਲਾਤਾ
ਉਹ ਹੈਗਾ ਆਟੋਮੈਟਿਕ ਸਾਰਾ ਸਿਸਟਮ ਇਹਦੇ ਵਿੱਚ, ਮਸ਼ੀਨ ਦੇ ਵਿੱਚ।
ਤੇ ਫਿਰ ਆਹ ਕੰਪਿਊਟਰ ਜਾ ਕੇ ਮੈਂ ਫਿੱਟ ਕਰਦੇ ਆ ਤੁਸੀਂ
ਇਹ ਸਾਰਾ ਕੁਝ ਕਰਕੇ ਦੇਵਾਂਗੇ, ਸਾਰਾ ਪੈਨਲ ਵਗੈਰਾ ਫਿਟਿੰਗ ਹੋ ਕੇ ਆਉਂਦਾ ਇਹ, ਤੇ ਸਾਰਾ ਕੁਝ ਓਕੇ ਕਰਕੇ ਦੇਵਾਂਗੇ ਇਹ।
ਕਰਨੇ। ਲੋਹੇ ਵਾਲੇ ਮਿਸਤਰੀ ਨਹੀਂ, ਸਾਰਾ ਕੰਪਿਊਟਰ ਵੀ ਜਾਣਦੇ ਆ, ਸਾਰਾ ਕੁਝ ਜਾਣਦੇ ਆ। ਤੁਹਾਡੇ ਵਾਲੀ ਮਸ਼ੀਨ ਤੋਂ ਪਹਿਲਾਂ ਵੀਰੇ ਆਹ ਚੀਜ਼ ਹੁੰਦੀ ਸੀ, ਹਨਾ?
ਹਾਂਜੀ ਵੀਰੇ, ਇਹਦੇ ਵਿੱਚ
ਇਹਦਾ ਕੀ ਫਰਕ ਪਿਆ ਤੁਹਾਡੀ ਮਸ਼ੀਨ ਆਉਣ ਨਾਲ ਆਹ ਚੀਜ਼ਾਂ ਦਾ ਤੇ ਉਹਦਾ ਚ ਕੀ ਪ੍ਰੈਸ ਵਾਲੇ ਨਾਲ ਕੀ ਫਰਕ ਪੈ ਗਿਆ?
ਜਿਹੜੀ ਵੀਰੇ ਇਹ ਮਸ਼ੀਨ ਦੇ ਟਾਪਾ ਲੱਗਦਾ ਹੁੰਦਾ ਸੀ, ਇਹ ਪਹਿਲਾਂ ਨਿਕਲਿਆ ਕਰਦਾ ਸੀ ਇੰਨੀ ਕੁ ਕੰਨੀ, ਸਿਰਫ ਇਹ 15 ਤੋਂ 16 mm ਕੰਨੀ ਨਿਕਲਦੀ ਸੀ।
ਹੂੰ
ਇਹਦੇ ਵਿੱਚ ਪਟੀਨ ਬੇਸ਼ੱਕ ਭਰ ਕੇ ਆਪਾਂ ਭੇਜ ਦਿੰਦੇ ਸੀ, ਪਰ ਥੋੜ੍ਹਾ ਟਾਈਮ ਬਾਅਦ ਫਿਰ ਵੀ ਇਹ ਜਦੋਂ ਲੱਗ ਜਾਂਦੀ ਤੇੜਾ ਖਾ ਜਾਂਦੀ ਸੀ। ਆਹ ਦੇਖੋ, ਇਹ ਸਾਡਾ ਹੀ ਪੀਸ ਬਣਿਆ ਹੋਇਆ, ਪਰ ਇਹਦੇ ਵਿੱਚ ਤੇੜਾ ਖਾ ਜਾਂਦੀ ਸੀ ਇਹ।
ਹੂੰ ਹੂੰ ਹੂੰ
ਉਸ ਤੋਂ ਬਾਅਦ ਹੌਲੀ ਹੌਲੀ ਸੁਧਾਰ ਕਰਦੇ ਕਰਦੇ ਆਹ ਚੀਜ਼ ਬਣ ਗਈ।
ਹਾਂ,
ਇਹਦੇ ਵਿੱਚ ਕੀ ਹੋਇਆ, ਚਲੋ ਉਹ ਜੋੜ ਖਤਮ ਹੋ ਗਿਆ ਇੱਥੇ, ਪਰ ਇਹਦੇ ਵਿੱਚ ਜਿਹੜਾ ਇਹ 'ਚ ਨੁਕਸਾਨ ਰਹਿੰਦਾ ਸੀਗਾ, ਜਦੋਂ ਇਹਦੇ ਵਿੱਚ ਮਸਾਲਾ ਭਰਨੇ, ਕਈ ਵਾਰੀ ਮਸਾਲਾ ਜ਼ਿਆਦਾ ਭਰਨ ਕਰਕੇ ਇੱਦਾਂ ਫੁੱਲ ਜਾਂਦਾ ਸੀ ਇਹ ਬਾਜੂ, ਇਹ ਬਾਹਰ ਆ ਜਾਂਦਾ ਸੀ ਬਾਜੂ, ਇਹਦੇ ਪੱਲਾ ਨਹੀਂ ਚੜ੍ਹਦਾ ਸੀ ਸਹੀ, ਪੱਲਾ ਦਰਵਾਜ਼ਾ ਬਰਾਬਰ ਨਹੀਂ ਆਉਂਦਾ ਸੀ।
ਅੱਛਾ, ਫੁੱਲ ਜਾਂਦਾ। ਹੂੰ ਹੂੰ
ਹੁਣ ਜਿਹੜੀ ਆਪਾਂ ਨੇ ਨਵੀਂ ਮਸ਼ੀਨ ਬਣਾਈ ਹੈ, ਉਹਦੇ ਵਿੱਚ ਆਪਾਂ ਨੇ ਨਾ ਕੰਘੀ ਲੋਕ ਬਾਜੂ ਤਿਆਰ ਕਰਿਆ।
ਹੂੰ
ਇਹ ਜਿਹੜਾ ਕੰਘੀ ਲੋਕ ਬਾਜੂ ਹੈ, ਇੱਕ ਤਾਂ ਇਹਦੇ ਵਿੱਚ ਜੋੜ ਨਹੀਂ ਹੈਗਾ ਕਿਸੇ ਪਾਸੇ ਵੀ, ਆਹ ਦੇਖੋ, ਠੀਕ ਹੈ।
ਹੂੰ
ਦੂਜਾ ਇਹਦੇ ਕੋਈ ਟਾਂਕਾ ਨਹੀਂ ਲੱਗਦਾ, ਕੋਈ ਪਟੀਨ ਨਹੀਂ ਭਰੀ ਜਾਂਦੀ, ਕੋਈ ਰਗੜਾਈ ਨਹੀਂ ਕਰਨ ਦੀ ਲੋੜ।
ਹੂੰ ਹੂੰ
ਇਹਦੇ ਵਿੱਚ ਸਿਰਫ ਲੋਕ ਕੰਘੀ ਲੋਕ ਸਿਸਟਮ ਪਾਤਾ। ਇਹਦੇ ਨਾਲ ਜਦੋਂ ਆਹ ਚੀਜ਼ਾਂ ਇਹਦੇ ਨਾਲ ਲੱਗ ਜਾਂਦੇ ਨੇ, ਇਹ ਫੁੱਲਦਾ ਨਹੀਂ ਹੈਗਾ ਬਾਜੂ, ਨਾ ਅੰਦਰ ਜਾਵੇ ਨਾ ਬਾਹਰ ਆਵੇ,
ਹੂੰ ਜਿੰਨਾ ਸਕਾਂ ਦੀ ਇੱਥੇ ਲੋਡ ਆਈ ਜਾਂਦਾ ਓਨਾ ਟਾਈਟ ਹੀ ਹੋਈ ਜਾਂਦਾ,
ਉਹ ਨਾ ਟਾਈਟ ਹੀ ਹੋ ਜਾਂਦਾ। ਇੱਦਾਂ ਆਰਾਮ ਨਾਲ ਪਾਓ ਤੇ ਇੱਦਾਂ ਕਰੋ, ਬਾਜੂ ਤਿਆਰ ਹੈ, ਨਾ ਕੋਈ ਜੋੜ ਨਾ ਕੋਈ।
ਨਾ ਕੋਈ ਟਾਂਕਾ, ਨਾ ਕੋਈ ਜੋੜ, ਨਾ ਕੋਈ ਰੈਵਟ, ਕੁਛ ਨਹੀਂਗਾ।
ਹਾਂ, ਇਹ ਨਵੀਂ ਮਸ਼ੀਨ ਦੇ ਵਿੱਚ ਆਪਾਂ ਨੇ ਮਾਡਲ ਤਿਆਰ ਕਰਿਆ।
ਅੱਛਾ, ਇਹ ਤੁਸੀਂ ਸਾਰਾ ਦਾ ਸਾਰਾ ਹੀ ਬਣਾ ਕੇ ਦੇ ਦਿੰਦੇ ਆ?
ਹਾਂ, ਇਹ ਬਾਜੂ ਆਪਾਂ ਤਿਆਰ ਕਰਕੇ ਦਿੰਦੇ ਹਾਂ। ਉਸ ਤੋਂ ਬਾਅਦ ਹੋਲਸੇਲਰ ਬੰਦਿਆਂ ਨੂੰ ਆਪਾਂ ਦਿੰਦੇ ਹਾਂ, ਉਹ ਅੱਗੇ ਦੁਕਾਨਦਾਰਾਂ ਨੂੰ ਵੇਚ ਦਿੰਦੇ ਨੇ ਬਾਈ।
ਤੇ ਆਹ ਕੀ ਫੜਾਈ ਜਾਂਦਾ ਚੁੰਝ ਜੀ ਇਹ ਤੈਨੂੰ?
ਇਹ ਇਸ ਕਰਕੇ ਹੀ ਫੜਾਈ ਜਾਂਦਾ, ਜਿਹੜੀ ਇਹਦੀ ਕੰਨੀ ਹੁੰਦੀ ਸੀ ਪਹਿਲਾਂ ਇਹ 15 mm ਸੀਗੀ, 15 ਤੋਂ 16 mm, 14 15, ਇਹ ਫਿਰ 36 ਕਰਤੀ, ਫਿਰ ਹੁਣ ਇਹ 42 43 mm ਵਾਂਗੂ ਕੰਨੀ ਕਰਤੀ ਇਹਦੀ।
ਹਾਂ, ਇੰਨਾ ਫਰਕ ਪੈ ਗਿਆ।
ਇੰਨਾ ਫਰਕ ਪਤਾ। ਇਹ ਕੰਨੀ ਮੋੜਨੀ ਸਭ ਤੋਂ ਔਖਾ ਕੰਮ ਹੈ। ਇਹਦੇ ਵਿੱਚ ਆਪਣਾ ਸਾਰਾ ਜੋੜ ਖਤਮ ਕਰਤਾ ਇਹਦੇ।
ਤੇ ਆਹ ਮਸ਼ੀਨ ਨੂੰ ਕੀ ਆਂਦੇ ਆ? ਆਹ ਜਿਹੜੀ ਮਸ਼ੀਨ ਆ,
ਇਹ DRO milling machine ਕਹਿੰਦੇ ਨੇ ਵੀਰੇ। ਇਹਦੇ ਵਿੱਚ ਬਹੁਤ ਤਰ੍ਹਾਂ ਦਾ ਕੰਮ ਹੁੰਦਾ, ਚਾਬੀਆਂ ਵਗੈਰਾ ਪੈਂਦੀਆਂ ਨੇ ਸ਼ਾਫਟਾਂ ਦੇ, ਹੋਰ ਬਹੁਤ ਫੇਸ ਗ੍ਰੈਂਡ ਫੇਸ ਹੁੰਦੇ ਆ, ਪਲੇਟ ਵਗੈਰਾ।
ਜੇ ਆਹ ਸਾਰੀਆਂ ਚੀਜ਼ਾਂ ਦੀ ਮੈਂ ਜਾਣਕਾਰੀ ਲੈਣੀ ਵੀ ਕਿੰਨੇ ਦਿਨਾਂ 'ਚ ਮੈਨੂੰ ਇਹ ਪਤਾ ਲੱਗ ਜੂ ਵੀ ਇਹਦੇ ਤੋਂ ਕੀ ਹੁੰਦਾ, ਇਹਦੇ ਤੋਂ ਕੀ ਹੁੰਦਾ, ਇਹਦੇ ਤੋਂ ਕੀ ਹੁੰਦਾ। ਇਹਦਾ ਗੇਅਰ ਹੀ T25 tractor ਵਾਂਗੂ ਬਾਹਲੇ ਜ਼ਿਆਦਾ ਗੇਅਰ ਆ। ਦੇਖ ਲੈ, ਆਹ ਵੀ ਗੇਅਰ ਆ ਇਹਦਾ, ਆਹ ਵੀ ਗੇਅਰ ਆ, ਆਹ ਵੀ ਗੇਅਰ ਆ, ਆਹ ਵੀ ਗੇਅਰ ਆ, ਆਹ ਵੀ ਗੇਅਰ ਆ। ਲੈ ਇਹ ਨਹੀਂ ਪਤਾ ਮੈਥੋਂ ਹੁਣ ਕੋਈ ਹੈਲੀ ਗਿਆ ਹੋਵੇ। ਲੈ ਆਹ ਵੀ ਗੇਅਰ ਆ, ਲੈ ਆਹ ਵੀ ਗੇਅਰ ਆ, ਆਹ ਵੀ ਗੇਅਰ ਆ, ਆਹ ਵੀ ਗੇਅਰ ਆ।
ਨਹੀਂ ਨਹੀਂ,
ਲੈ ਇਹ ਤਾਂ ਪੁੱਤ ਦਾ, ਲੈ ਇਹ ਤਾਂ ਥਾਂ ਥਾਂ ਗੇਅਰ ਆ ਇਹਦੇ 'ਚ। ਚੱਲ ਮੈਨੂੰ ਦਿਖਾ ਫਿਰ ਹੋਰ ਇਹ ਤੋਂ ਬਾਅਦ ਤੁਸੀਂ ਕੀ ਕਰਦੇ ਆ? ਆਹ ਗੁੱਲੇ ਜੇ ਬਣਾਉਂਦੇ ਆ ਕਿ ਕੀ ਕਰਦੇ ਆ ਤੁਸੀਂ?
ਹਾਂਜੀ, ਇਹ ਆਪਾਂ ਬਣਾਉਂਦੇ ਆ। ਇਹ ਦੋ ਮਸ਼ੀਨਾਂ ਹੋਰ ਆਰਡਰ ਆਇਆ ਹੋਇਆ ਆਪਣੇ ਲਵੇ, ਉਹਨਾਂ ਦਾ ਸਮਾਨ ਤਿਆਰ ਹੋਈ ਜਾਂਦਾ।
ਅੱਛਾ, ਉਹ ਮਸ਼ੀਨਾਂ ਦੀ ਤਿਆਰੀ ਹੋ ਰਹੀ ਆ।
ਹਾਂ, ਦੋ ਮਸ਼ੀਨਾਂ ਦੀ ਹੋਰ ਤਿਆਰੀ ਹੋ ਰਹੀ ਹੈ ਵੀਰੇ।
ਉਹ ਆਪਾਂ ਬਣਾ ਕੇ ਦੇਤੇ ਉਹਨਾਂ ਲੋਕਾਂ ਵਾਸਤੇ ਜਿਹੜੇ ਆਪਾਂ ਨੂੰ ਆਪਣੇ ਤੋਂ ਜ਼ਿਆਦਾਤਰ ਕੰਮ ਹੋਲਸੇਲਰ ਰੇਟ ਹੀ ਆ।
ਹਾਂਜੀ, ਹੋਲਸੇਲਰ ਜ਼ਿਆਦਾ ਲੈਂਦੇ ਨੇ ਆਪਣੇ ਤੋਂ ਕੰਮ।
ਹੋਲਸੇਲਰ ਮਤਲਬ ਦੁਕਾਨਾਂ ਵਾਲੀ ਸੰਪਰਕ ਕਰਨ ਤੇਰੇ ਨਾਲ।
ਜੀ ਵੀਰੇ, ਹਾਂਜੀ ਹਾਂਜੀ।
ਤੇ ਜੇ ਮੰਨ ਲਾ ਵੀ ਕਿਸੇ ਬੰਦੇ ਨੇ ਆਪਾਂ ਨੂੰ ਆਰਡਰ ਦਿੱਤਾ ਘਰ ਦਾ,
ਘਰ ਦੇ ਚ ਇਕੱਠਾ ਹੀ ਬਣਾ ਕੇ ਦਿੰਦੇ ਆ ਵੀਰੇ, ਉਹ ਵੀ ਸਾਰਾ ਸਿਸਟਮ ਆਪਣੇ ਲਵੇ ਹੈਗਾ।
ਉਹ ਫਿਰ ਇੱਧਰ ਗਾਹਾਂ ਆ ਗਏ।
ਉਹ ਇੱਧਰ ਅਗਲੇ ਪਾਸੇ ਆ ਗਿਆ ਆਪਣਾ ਸਾਰਾ ਸਿਸਟਮ ਜੀ। ਇਹਦੇ ਵਿੱਚ ਚਗਾਠਾਂ ਘਰਾਂ 'ਚ ਜਿਹੜੀਆਂ ਲੱਗਦੀਆਂ ਨੇ
ਇਹ ਅਸਲ ਦੇ ਵਿੱਚ ਸੱਜਣੋ ਪਾਤੜਾਂ ਦੇ ਵਿੱਚ ਆ ਗੱਭਰੂ ਇਹ। ਇਹ ਅਸਲ ਦੇ ਵਿੱਚ ਤਾਂ ਇਹਦਾ ਕੰਮ ਤਾਂ ਹੈਗਾ ਦੂਜਾ ਪਹਾੜੀ ਪੱਟ ਕੇ ਲਿਆਉਣ ਵਾਲਾ ਮੇਨ ਵੱਡਾ ਪਹਾੜੀ ਪੱਟ ਕੇ। ਪਰ ਜੇ ਕਿਸੇ ਨੂੰ ਬੂਟੀ ਚਾਹੀਦੀ ਹੈ, ਬੂਟੀ ਵੀ ਦੇ ਦਿੰਦਾ, ਬੂਟੀ ਵੀ ਦਿੰਦਾ ਪਹਾੜੀ ਆ ਵੈਸੇ ਪੱਟੀ ਬਣੀ ਬਣਾਈ ਪੂਰੀ, ਪਰ ਜੇ ਕਿਸੇ ਨੂੰ ਇੱਕ ਬੂਟੀ ਚਾਹੀਦੀ, ਬੂਟੀ ਵੀ ਦੇ ਦਿੰਦਾ।
ਬੂਟੀ ਮਿਲ ਜੇਗੀ। ਹਾਂਜੀ, ਸਾਰਾ ਕੁਝ ਮਿਲੂਗਾ ਵੀਰੇ।
ਹੈਂ ਵੀ ਵੱਡਾ ਕੰਮ ਆ, ਦੁਕਾਨਾਂ ਵਾਲਿਆਂ ਨੂੰ ਵੀ ਵੇਚਦਾ ਤੇ ਸਿੱਧਾ ਵੀ ਵੇਚਦਾ, ਸਿੱਧਾ ਹੀ ਵੇਚਦਾ।
ਹਾਂਜੀ, ਸਿੱਧਾ ਵੀ ਦੇ ਦਾਂਗੇ ਜੀ।
ਤੇ ਜਿਹੜਾ ਹੈਗਾ ਸਿੱਧੇ 'ਚ ਆਪਾਂ ਕਿੰਨੇ ਤਰ੍ਹਾਂ ਦੀ ਕੁਆਲਿਟੀ ਬਣਾ ਕੇ ਦਿੰਨੇ ਆ?
ਇਹਦੇ ਵਿੱਚ ਵੀਰੇ ਤਿੰਨ ਤਰ੍ਹਾਂ ਦੀ ਕੰਪਨੀਆਂ ਜ਼ਿਆਦਾ ਚੱਲ ਰਹੀਆਂ ਨੇ, ਕਾਮਧੇਨੂ, ਟਾਟਾ ਤੇ JSW।
ਹਾਂ,
ਤਿੰਨੇ ਤਰ੍ਹਾਂ ਦਾ ਮਾਲ ਆਪਾਂ ਬਣਾ ਕੇ ਦਿੰਦੇ ਹਾਂ, ਜਿਹੜੀ ਮਰਜ਼ੀ ਬੰਦਾ ਥਿਕਨੈਸ ਲੈ ਜੇ, ਠੀਕ ਹੈ। ਸਾਰੀ ਥਿਕਨੈਸ ਦੀ ਕੰਪਨੀ ਦੀ ਮੋਹਰ ਇਹਦੇ ਉੱਪਰ ਲੱਗੀ ਹੋਈ ਮਿਲੂਗੀ। ਇਹਦੇ ਵਿੱਚ ਪੀਸ ਦੇ ਵਿੱਚ ਜਿੱਦਾਂ ਲੱਗ ਰਿਹਾ JSW company ਦਾ ਪ੍ਰੋਡਕਟ ਹੈ, ਤੇ ਇਹ ਸਾਰਾ ਕੁਝ ਕੰਪਨੀ ਦਾ, ਕਾਮਧੇਨੂ ਦਾ ਤਾਂ ਕਾਮਧੇਨੂ ਦਾ ਲੱਗਿਆ ਹੋਊਗਾ, JSW ਦਾ ਤਾਂ JSW ਦੀ ਕੰਪਨੀ ਹੋਊਗੀ, ਜੇ ਟਾਟਾ ਦਾ ਤਾਂ ਟਾਟਾ ਦੀ ਕੰਪਨੀ।
ਠੀਕ ਆ। ਹਾਂ, ਹੂੰ ਹੂੰ ਤੇ ਆਹ ਰੰਗ ਰੁੰਗ ਅਗਲੇ ਨੂੰ ਕਰਕੇ ਦਿੰਨੇ ਆ ਕਿ?
ਇਹ ਸਾਰਾ ਕੁਝ ਕਲੀਅਰ ਕਰਕੇ ਦਿੰਦੇ, ਜਿਵੇਂ ਪਿੱਛੇ ਚਗਾਠਾਂ ਬਣੀਆਂ ਪਈਆਂ ਨੇ ਜਾਂ ਬਾਹਰ ਚਗਾਠਾਂ ਬਣੀਆਂ ਪਈਆਂ ਨੇ, ਕੰਪਲੀਟ ਚਗਾਠਾਂ ਬਾਹਰਲੇ ਪਾਸੇ ਬਣੀਆਂ ਪਈਆਂ ਨੇ, ਇੱਦਾਂ ਬਣਾ ਕੇ।
ਠੀਕ ਆ। ਆਪਾਂ ਸਾਰਿਆਂ 'ਚ ਦਿੰਨੇ ਆ, ਆਪਾਂ ਤੋਲ ਕੇ ਆ ਕਿ ਦਿੰਨੇ ਆਪਾਂ ਮਿਣ ਕੇ ਆ?
ਆਪਾਂ ਵੀਰੇ ਸਾਰਾ ਕੰਮ ਫੁੱਟਾਂ ਤੇ ਹੀ ਕਰਦੇ ਹਾਂ। ਜੇ ਕਿਸੇ ਸੱਜਣ ਨੂੰ ਜ਼ਿਆਦਾ ਹੁੰਦਾ ਵੀ ਤੋਲ ਕੇ ਬਣਾ ਦੋ ਤਾਂ ਆਪਾਂ ਤੋਲ ਕੇ ਹੀ ਬਣਾ ਦਿੰਦੇ ਹਾਂ।
ਹਾਂ, ਠੀਕ ਆ, ਜਦੋਂ ਕੰਮ ਕਰਨਾ ਅਗਲੇ ਦੀ ਖੁਸ਼ੀ, ਅਗਲਾ ਕਿਵੇਂ ਮਰਜ਼ੀ ਕਰਾ ਲੇ।
ਹਾਂਜੀ, ਅਗਲੇ ਦੀ ਖੁਸ਼ੀ ਹੈ, ਕਿਉਂਕਿ ਪਤਾ ਕੀ ਹੁੰਦਾ ਸੀ ਵੀਰੇ, ਜਿਹੜੀ ਪਹਿਲਾਂ ਨਾ ਇਹਦੇ ਉੱਪਰ ਨਾ ਸਟੈਂਪ ਨਹੀਂ ਆਉਂਦੀ ਸੀ ਆਹ ਵਾਲੀ।
ਹੂੰ ਹੂੰ
ਲੋਕ ਕੀ ਕਰਦੇ, ਜਿਵੇਂ ਇਹ ਤੇ 1.2 ਲਿਖਿਆ ਹੋਇਆ, ਠੀਕ ਹੈ, ਇਹ ਵਾਲੀ ਨਾ ਸਟੈਂਪ ਨਹੀਂ ਆਉਂਦੀ ਸੀ, ਲੋਕ ਕਹਿ ਕੇ 1.2 ਤਾਂ 1.1 ਲਾ ਦਿੰਦੇ ਸੀ, 1.0 ਲਾ ਦਿੰਦੇ ਸੀਗੇ, ਠੀਕ ਹੈ।
ਹਾਂ। ਹੂੰ ਹੂੰ ਹੂੰ
ਹੁਣ ਇਹਦੇ ਉੱਪਰ ਹਰ ਇੱਕ ਬਾਜੂ ਤੇ ਇਕੱਲੇ ਇਕੱਲੇ ਪੀਸ ਤੇ ਸਟੈਂਪ ਆਉਂਦੀ ਹੈ। ਜਿਵੇਂ ਆਹ ਦੇਖੋ, ਆਹ ਆ ਗਈ, ਆਹ ਆ ਗਈ, ਆਹ ਦੇਖੋ ਇਹਦੇ ਵੀ ਆ ਗਈ, ਇਹਦੇ ਵੀ ਉੱਪਰ ਆ ਗਈ, ਇੱਧਰ ਸਾਈਡ ਤੇ ਆ ਗਈ, ਆਹ ਇੱਧਰ ਆ ਗਈ, ਇੱਦਾਂ ਸਾਰੇ।
ਹੂੰ ਚੰਗੀ ਕੰਪਨੀ ਦੀ ਆਉਂਦੀ ਆ ਮੋਹਰ, ਲੰਡੂ ਦੀ ਹੋ ਸਕਦਾ ਹੁਣ ਬਣਾਉਂਦੀ ਹੋਵੇ।
ਹਾਂ ਹਾਂ, ਮੇਨ ਚੱਲਦਾ JSW ਦਾ ਹੀ ਮਾਲ, ਇਹਦੇ ਸਾਰੇ ਤੇ ਮੋਹਰ ਆਉਂਦੀ ਹੈ, ਆਪਾਂ ਇਸੇ ਦਾ ਮਾਲ ਵਰਤਦੇ ਹਾਂ, ਠੀਕ ਹੈ।
ਠੀਕ ਆ। ਤੁਹਾਡੇ ਵਾਲੀ ਮਸ਼ੀਨ ਤੋਂ ਪਹਿਲਾਂ ਵੀਰੇ ਆਹ ਚੀਜ਼ ਹੁੰਦੀ ਸੀ ਹਨਾ, ਇਹਦਾ ਕੀ ਫਰਕ ਪਿਆ ਤੁਹਾਡੀ ਮਸ਼ੀਨ ਆਉਣ ਨਾਲ ਆਹ ਚੀਜ਼ਾਂ ਦਾ ਤੇ ਉਹਦਾ ਚ ਕੀ ਪ੍ਰੈਸ ਵਾਲੇ ਨਾਲ ਕੀ ਫਰਕ ਪੈ ਗਿਆ?
ਹਾਂਜੀ ਵੀਰੇ, ਇਹਦੇ ਵਿੱਚ ਜਿਹੜੀ ਵੀਰੇ ਇਹ ਮਸ਼ੀਨ ਦੇ ਟਾਪਾ ਲੱਗਦਾ ਹੁੰਦਾ ਸੀ, ਇਹ ਪਹਿਲਾਂ ਨਿਕਲਿਆ ਕਰਦਾ ਸੀ ਇੰਨੀ ਕੁ ਕੰਨੀ, ਸਿਰਫ ਇਹ 15 ਤੋਂ 16 mm ਕੰਨੀ ਨਿਕਲਦੀ ਸੀ।
ਹੂੰ
ਇਹਦੇ ਵਿੱਚ ਪਟੀਨ ਬੇਸ਼ੱਕ ਭਰ ਕੇ ਆਪਾਂ ਭੇਜ ਦਿੰਦੇ ਸੀ, ਪਰ ਥੋੜਾ ਟਾਈਮ ਬਾਅਦ ਫਿਰ ਵੀ ਇਹ ਜਦੋਂ ਲੱਗ ਜਾਂਦੀ ਤੇੜਾ ਖਾ ਜਾਂਦੀ ਸੀ। ਆਹ ਦੇਖੋ, ਇਹ ਸਾਡਾ ਹੀ ਪੀਸ ਬਣਿਆ ਹੋਇਆ, ਪਰ ਇਹਦੇ ਵਿੱਚ ਤੇੜਾ ਖਾ ਜਾਂਦੀ ਸੀ ਇਹ।
ਹੂੰ ਹੂੰ ਹੂੰ
ਉਸ ਤੋਂ ਬਾਅਦ ਹੌਲੀ ਹੌਲੀ ਸੁਧਾਰ ਕਰਦੇ ਕਰਦੇ ਆਹ ਚੀਜ਼ ਬਣ ਗਈ।
ਹਾਂ।
ਇਹਦੇ ਵਿੱਚ ਕੀ ਹੋਇਆ, ਚਲੋ ਉਹ ਜੋੜ ਖਤਮ ਹੋ ਗਿਆ ਇੱਥੇ, ਪਰ ਇਹਦੇ ਵਿੱਚ ਜਿਹੜਾ ਇਹ 'ਚ ਨੁਕਸਾਨ ਰਹਿੰਦਾ ਸੀਗਾ, ਜਦੋਂ ਇਹਦੇ ਵਿੱਚ ਮਸਾਲਾ ਭਰਦੇ, ਕਈ ਵਾਰੀ ਮਸਾਲਾ ਜ਼ਿਆਦਾ ਭਰਨ ਕਰਕੇ ਇੱਦਾਂ ਫੁੱਲ ਜਾਂਦਾ ਸੀ ਇਹ ਬਾਜੂ, ਇਹ ਬਾਹਰ ਆ ਜਾਂਦਾ ਸੀ ਬਾਜੂ, ਇਹਦੇ ਪੱਲਾ ਨਹੀਂ ਚੜਦਾ ਸੀ ਸਹੀ, ਪੱਲਾ ਦਰਵਾਜ਼ਾ ਬਰਾਬਰ ਨਹੀਂ ਆਉਂਦਾ ਸੀ।
ਅੱਛਾ, ਫੁੱਲ ਜਾਂਦਾ। ਹੂੰ ਹੂੰ
ਹੁਣ ਜਿਹੜੀ ਆਪਾਂ ਨੇ ਨਵੀਂ ਮਸ਼ੀਨ ਬਣਾਈ ਹੈ, ਉਹਦੇ ਵਿੱਚ ਆਪਾਂ ਨੇ ਨਾ ਕੰਗੀ ਲੋਕ ਬਾਜੂ ਤਿਆਰ ਕਰਿਆ।
ਹੂੰ
ਇਹ ਜਿਹੜਾ ਕੰਗੀ ਲੋਕ ਬਾਜੂ ਹੈ, ਇੱਕ ਤਾਂ ਇਹਦੇ ਵਿੱਚ ਜੋੜ ਨਹੀਂ ਹੈਗਾ ਕਿਸੇ ਪਾਸੇ ਵੀ, ਆਹ ਦੇਖੋ, ਠੀਕ ਹੈ।
ਹੂੰ
ਦੂਜਾ ਇਹਦੇ ਕੋਈ ਟਾਂਕਾ ਨਹੀਂ ਲੱਗਦਾ, ਕੋਈ ਪਟੀਨ ਨਹੀਂ ਭਰੀ ਜਾਂਦੀ, ਕੋਈ ਰਗੜਾਈ ਨਹੀਂ ਕਰਨ ਦੀ ਲੋੜ।
ਹੂੰ ਹੂੰ
ਇਹਦੇ ਵਿੱਚ ਸਿਰਫ ਲੋਕ ਕੰਗੀ ਲੋਕ ਸਿਸਟਮ ਪਾਤਾ। ਇਹਦੇ ਨਾਲ ਜਦੋਂ ਆਹ ਚੀਜ਼ਾਂ ਇਹਦੇ ਨਾਲ ਲੱਗ ਜਾਂਦੇ ਨੇ, ਇਹ ਫੁੱਲਦਾ ਨਹੀਂ ਹੈਗਾ ਬਾਜੂ, ਨਾ ਅੰਦਰ ਜਾਵੇ ਨਾ ਬਾਹਰ ਆਵੇ,
ਹਾਂ। ਹੂੰ ਜਿੰਨਾ ਸਕਾਂ ਦੀ ਇਹ ਤੇ ਲੋਡ ਆਈ ਜਾਂਦਾ ਉਹਨਾਂ ਟਾਈਟ ਹੀ ਹੋਈ ਜਾਂਦਾ,
ਉਹ ਨਾ ਟਾਈਟ ਹੀ ਹੋ ਜਾਂਦਾ। ਇੱਦਾਂ ਆਰਾਮ ਨਾਲ ਪਾਓ ਤੇ ਇੱਦਾਂ ਕਰੋ, ਬਾਜੂ ਤਿਆਰ ਹੈ, ਨਾ ਕੋਈ ਜੋੜ ਨਾ ਕੋਈ।
ਨਾ ਕੋਈ ਟਾਂਕਾ, ਨਾ ਕੋਈ ਜੋੜ, ਨਾ ਕੋਈ ਰੈਵਟ, ਕੁਛ ਨਹੀਂਗਾ।
ਹਾਂ, ਇਹ ਨਵੀਂ ਮਸ਼ੀਨ ਦੇ ਵਿੱਚ ਆਪਾਂ ਨੇ ਮਾਡਲ ਤਿਆਰ ਕਰਿਆ।
ਅੱਛਾ, ਇਹ ਤੁਸੀਂ ਸਾਰਾ ਦਾ ਸਾਰਾ ਹੀ ਬਣਾ ਕੇ ਦੇ ਦਿੰਦੇ ਆ?
ਹਾਂ, ਇਹ ਬਾਜੂ ਆਪਾਂ ਤਿਆਰ ਕਰਕੇ ਦਿੰਦੇ ਹਾਂ, ਉਸ ਤੋਂ ਬਾਅਦ ਹੋਲਸੇਲਰ ਬੰਦਿਆਂ ਨੂੰ ਆਪਾਂ ਦਿੰਦੇ ਹਾਂ, ਉਹ ਅੱਗੇ ਦੁਕਾਨਦਾਰਾਂ ਨੂੰ ਵੇਚ ਦਿੰਦੇ ਨੇ ਬਾਜੂ।
ਤੇ ਆਹ ਕੀ ਫੜਾਈ ਜਾਂਦਾ ਚੁੰਝ ਜੀ ਇਹ ਤੈਨੂੰ?
ਇਹ ਇਸ ਕਰਕੇ ਹੀ ਫੜਾਈ ਜਾਂਦਾ, ਜਿਹੜੀ ਇਹਦੀ ਕੰਨੀ ਹੁੰਦੀ ਸੀ ਪਹਿਲਾਂ ਇਹ 15 mm ਸੀਗੀ, 15 ਤੋਂ 16 mm, 14 15, ਇਹ ਫਿਰ 36 ਕਰਤੀ, ਫਿਰ ਹੁਣ ਇਹ 42 43 mm ਵਾਂਗੂ ਕੰਨੀ ਕਰਤੀ ਇਹਦੀ।
ਹਾਂ। ਹੂੰ, ਇੰਨਾ ਫਰਕ ਪਿਆ।
ਇੰਨਾ ਫਰਕ ਪਾਤਾ। ਇਹ ਕੰਨੀ ਮੋੜ ਦੀ ਸਭ ਤੋਂ ਔਖਾ ਕੰਮ ਹੈ।
ਹੂੰ।
ਇਹਦੇ ਵਿੱਚ ਆਪਣਾ ਸਾਰਾ ਜੋੜ ਖਤਮ ਕਰਤਾ ਇਹਦੇ। ਤੇ ਹੁਣ ਉਹਦਾ ਕੋਈ ਦਿੱਕਤ ਨਹੀਂ ਹੈਗੀ ਵੀ ਤੋਲ ਕੇ ਜ਼ਿਆਦਾ ਫਰਕ ਪਊਗਾ ਕੁਛ ਕਿਸੇ ਚੀਜ਼ ਦਾ।
ਤੇ ਡਰਾਇੰਗਾਂ ਡਰੂੰਗਾਂ ਦਾ ਹੁਣ ਬਈ ਮੰਨ ਲਾ ਤੈਨੂੰ ਭੇਜ ਤੀਆਂ, ਕਿੰਨੇ ਦਿਨਾਂ ਚ ਮਾਲ ਇਹਨੂੰ ਰੈਡੀ ਕਰਕੇ ਭੇਜ ਦਿੰਦੇ ਆ?
ਉਹ ਵੀਰੇ ਨਕਸ਼ੇ 'ਤੇ ਡਿਪੈਂਡ ਹੈ, ਕਈਆਂ ਦਾ ਨਕਸ਼ਾ ਕਾਫੀ ਪੀਸਾਂ ਦਾ ਹੁੰਦਾ, ਗੋਲ ਚਗਾਠਾਂ ਦਾ ਹੁੰਦਾ, ਕਈਆਂ ਦਾ ਸਿੰਪਲ ਸਿੱਧਾ ਚੌਰਸ ਕੰਮ ਹੁੰਦਾ, ਉਹ ਇਹੋ ਜਿਹੇ ਕੰਮ 'ਤੇ ਡਿਪੈਂਡ, ਹਫ਼ਤਾ ਵੀ, 5 ਦਿਨ ਵੀ, 7 ਦਿਨ ਵੀ, ਬਸ ਹਫ਼ਤੇ ਤੋਂ ਵੱਧ ਕੰਮ ਤੋਂ ਟਾਈਮ ਲੱਗਦਾ।
ਹੂੰ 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 ਹੁਣ ਆਪਾਂ ਪਾਤੜਾਂ 'ਚ ਫਿਰਦੇ ਆ, ਤੇ ਪਾਤੜਾਂ ਦੇ ਵਿੱਚ ਕਿੰਨੀ ਦੂਰ ਦਾ ਬੰਦਾ ਆਰਡਰ ਕਰ ਸਕਦਾ ਤੁਹਾਨੂੰ?
ਹਾਂਜੀ, ਵੈਸੇ ਤਾਂ ਆਪਣਾ ਮਾਲ ਜਿਹੜਾ ਤਾਂ ਹੈਗਾ ਆਹ ਲੈਂਥਾ ਵਾਲਾ, ਇਹ ਤਾਂ ਮੰਨ ਲਓ ਤਕਰੀਬਨ ਹਿਮਾਚਲ ਵੀ ਜਾ ਰਿਹਾ, ਯੂਪੀ ਵੀ ਜਾ ਰਿਹਾ ਤੇ ਲੈਂਥਾ ਪੰਜਾਬ 'ਚ ਵੀ ਜਾ ਰਿਹਾ।
ਆ ਕੱਲੀਆਂ ਲੈਂਥਾਂ। ਹਾਂ,
ਤੇ ਜਿਹੜਾ ਹੈਗਾ ਚਗਾਠਾ ਦਾ ਕੰਮ, ਇਹ ਜ਼ਿਆਦਾਤਰ ਪੰਜਾਬ 'ਚ ਜਾ ਰਿਹਾ ਵੀਰੇ ਹਲੇ।
ਠੀਕ ਆ।
ਹਾਂਜੀ, ਕਿਤੋਂ ਆ ਜੇ ਕੋਈ ਦਿੱਕਤ ਨਹੀਂ ਹੈਗੀ ਵੀਰੇ, ਕੋਈ ਗੱਲ ਨਹੀਂ, ਪਹੁੰਚਦਾ ਕਰ ਦਾਂਗੇ ਵੀਰੇ।
ਵੈਸੇ ਆਰਡਰ ਕਿਤੋਂ ਆ ਜੇ? ਪਹੁੰਚਦਾ ਕਰ ਦਿਆਂਗੇ ਹਨਾ? ਪਹੁੰਚਦਾ ਤਾਂ ਕਰਨਾ।
ਆਲ ਪੰਜਾਬ ਦਾ ਤਾਂ ਕਰ ਦਾਂਗੇ, ਬਾਹਰ ਦਾ ਉਸ ਹਿਸਾਬ ਨਾਲ ਦੇਖ ਲਾਂਗੇ ਸਿਸਟਮ।
ਹਾਂ ਹਾਂ, ਨਾ ਉਹ ਤਾਂ ਅਗਲੇ ਨੇ ਯਾਰ ਕਿਰਾਇਆ ਤਾਂ ਦੇਣਾ ਹੀ ਹੁੰਦਾ, ਇੱਕ ਆਇਆ ਅਗਲੇ ਨੂੰ ਗੱਡੀ ਮਿਲ ਜੇ ਹਨਾ, ਵੀ ਅਗਲਾ ਕਹਿੰਦਾ ਮੈਂ ਕਾਹ ਤੇ ਲੱਦ ਕੇ ਲਿਜਾਊਂਗਾ।
ਹਾਂਜੀ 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 ਹਾਂਜੀ। ਨਹੀਂ, ਉਹ ਸਾਰਾ ਸਿਸਟਮ ਆਪਣੇ ਲਈ ਹੈਗਾ, ਉਹ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਆ, ਠੀਕ ਆ ਵੀ। ਲੈ ਵੀ ਸੱਜਣੋ, ਬੰਦਿਆਂ ਨਾਲ ਕਰ ਲਓ ਸੰਪਰਕ, ਮਿਹਨਤੀ ਮੁੰਡੇ ਆ। ਤੁਸੀਂ ਇਹ ਦੇਖੋ ਪਾਤੜਾਂ ਦੇ ਵਿੱਚ ਬੈਠੇ ਆ, ਮਿਹਨਤੀ ਮੁੰਡੇ ਆ। ਪਟਿਆਲਾ ਰੋਡ ਦੇ ਉੱਤੇ ਦੁਕਾਨ ਆ। ਆਪ ਜਸਪਾਲ ਐਗਰੋ ਪਾਤੜਾਂ, ਜਸਪਾਲ ਐਗਰੋ ਪਾਤੜਾਂ, ਇਹਨਾਂ ਦੀ ਨਾ ਸ਼ੌਪ ਦੇ ਉੱਪਰਲੇ ਪਾਸੇ ਲਿਖਿਆ ਹੋਇਆ, ਵੱਡੇ ਰੋਡ ਦੇ ਉੱਤੇ ਹੀ ਬੈਠੇ ਆ ਬਾਈ ਹੁਣੀ। ਜੇ ਕਿਸੇ ਵੀ ਬੰਦੇ ਨੇ ਮਸ਼ੀਨ ਬਣਾਉਣੀ ਆ, ਕਿਸੇ ਬੰਦੇ ਨੇ, ਇਹਨੂੰ ਆਪਾਂ ਕੀ ਕਹਿ ਦਿੰਦੇ ਹੁੰਦੇ ਆ?
ਬਾਜੂ।
ਬਾਜੂ।
ਹਾਂਜੀ।
ਜੇ ਕਿਸੇ ਨੇ ਬਾਜੂ ਬਣਵਾਉਣੇ ਆ ਦੁਕਾਨ ਵਾਲੇ ਭਰਾ ਨੇ, ਜੇ ਕਿਸੇ ਦੁਕਾਨ ਵਾਲੇ ਭਰਾ ਨੇ ਮਸ਼ੀਨ ਬਣਵਾਉਣੀ ਆ, ਜਾਂ ਕਿਸੇ ਘਰ ਵਾਲੇ ਭਰਾ ਨੇ ਚਗਾਠਾਂ ਬਣਾਉਣੀਆਂ, ਤਾਂ ਵੀਰ ਹੋਣਾ ਦੇ ਨਾਲ ਸੰਪਰਕ ਕਰ ਲਓ, ਕੰਮ ਸਾਰਾ ਹੀ ਕਰ ਦਿੰਦੇ ਆ।